ਇਹ ਹੁੰਦੇ ਨੇ ਇੰਜਣ ਕਰਤਾ, ਇਹਦਾ ਟਾਇਮ ਟੂਮ ਬੰਨ੍ਹਣਾ ਪੈਂਦਾ, ਉਹ ਕੀ ਸਿਸਟਮ ਹੁੰਦਾ?
ਹਾਂਜੀ।
ਇੰਜਣ ਤੁਹਾਡਾ ਕੀ ਕਰਨ ਲੱਗ ਗਿਆ ਸੀਗਾ?
ਇਹਦਾ ਪਹਿਲਾਂ ਤੁਹਾਨੂੰ ਦੱਸਿਆ ਵੀ ਇੱਕ ਸਾਈਡ ਤੋਂ ਕਰੈਂਕ ਸੀਜ਼ ਹੋਣ ਕਰਕੇ ਇਹ ਤੇਲ।
ਹਾਂ, ਜਿਵੇਂ ਇਹਨਾਂ ਨੂੰ ਚਿੱਟੇ ਟਰਬੋ ਆਏ ਸੀਗੇ, ਉਹ ਚਲੋ ਖੈਰ ਆਪਾਂ ਤਾਂ ਚਲਾ ਕੇ ਦੇਖ, ਖਰਚਾ ਵਾਹਲਾ ਜ਼ਿਆਦੇ ਆ ਯਾਰ।
ਹਾਂਜੀ ਵੀਰੇ। ਖਰਚਾ ਵੀ ਹੈਗਾ ਪਰ ਉਹ ਧੱਕੜ ਵੀ ਬਹੁਤ ਹੈ ਜੀ।
ਹੁਣ ਤਾਂ ਫਿਰ ਦਸ ਪੰਦਰਾਂ ਸੀਜ਼ਨ, ਵੀਹ ਸੀਜ਼ਨ, ਹੁਣ ਤਾਂ ਇਹ ਜਾਂਦਾ ਨਹੀਂ ਕਿਸੇ ਪਾਸੇ।
ਬੰਦੇ ਦੀ ਸੰਭਾਲ ਤੇ ਜੀ, ਅਸਲ ਤਾਂ ਮੇਨ ਤਾਂ ਬੰਦੇ ਤੇ ਗੱਲ ਹੈ ਜੀ।
ਹਾਂ, ਅਸਲ ਜੇ ਟਰੈਕਟਰਾਂ ਦਾ ਵੀ ਨਾਲ ਹੀ ਕਰੀ ਜਾਂਦੇ ਹੋਗੇ, ਇਹਦਾ ਵੀ ਇੰਜਣ ਜੋ ਕੁਛ ਮਰਜ਼ੀ ਕਰਾ ਲਓ।
ਹਾਂਜੀ, ਸਾਰੇ ਹੀ।
ਹੈ
ਜੋ ਕੁਛ ਮਰਜ਼ੀ, ਸਾਰਾ ਸਮਾਨ ਹੀ ਵਾਢੇ ਦਾ ਨਵਾਂ ਪੈ ਗਿਆ ਜੀ। ਡੀਜ਼ਲ ਪੰਪ ਹੋ ਗਿਆ ਜੀ।
ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਕੰਬਾਈਨਾਂ ਦੀਆਂ ਤੇ ਕਾਟਰਾਂ ਦੀਆਂ ਵੀਡੀਓ ਤਾਂ ਬਹੁਤ ਲੈ ਕੇ ਆਏ ਆ, ਅੱਜ ਇੱਕ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਇਆਂਗੇ। ਨੰਨੂ ਆ ਮੁੰਡਾ ਬਮਾਲ ਤੋਂ, ਉਹਦੇ ਕੋਲੇ ਆਪਦੀ ਕਮੈਨ ਰੱਖੀ ਵੀ ਆ, ਉਹਨਾਂ ਦੀ ਟੀਮ ਹੀ ਆ ਤਿੰਨ ਚਾਰ ਬੰਦਿਆਂ ਦੀ। ਤੇ ਉਹਨਾਂ ਨੇ ਬਾਕੀ ਤਾਂ ਗੱਲ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਫੋਰਮੈਨ ਰੱਖਦੇ ਹਾਂ ਕੰਬਾਈਨ 'ਤੇ, ਉਹ ਕਹਿ ਦਿੰਦਾ ਵੀ ਇਕੱਲੀ ਸਾਡੀ ਇੰਜਣ ਦੀ ਗਾਰੰਟੀ ਨਹੀਂ ਹੈਗੀ, ਬਾਕੀ ਸਾਰਾ ਕੰਮ ਕਰਾਂਗੇ। ਨੰਨੂ ਇੱਕ ਇਹੋ ਜਿਹਾ ਬੰਦਾ ਵੀ ਜਿਹਨੂੰ ਸਾਰਾ ਇੰਜਣ ਦਾ ਕੰਮ ਵੀ ਆਉਂਦਾ ਗਾ। ਉਹਨੇ ਮਸ਼ੀਨ, ਗੁਰਦੀਪ ਮਸ਼ੀਨ ਦਾ ਇੰਜਣ ਲਾ ਕੇ ਇੰਜਣ ਤਿਆਰ ਕੀਤਾ ਗਾ। ਉਹਨੂੰ ਪੁੱਛਦੇ ਆ ਨੰਨੂ ਨੂੰ ਵੀ ਕੀ ਕੁਛ ਸਮਾਨ ਪਾਇਆ, ਕਿੰਨਾ ਇੱਕ ਪੈਸੇ ਲਾ ਕੇ, ਕੀ ਗੱਲਬਾਤ ਆ। ਆਜੋ ਕਰਦੇ ਆ ਨੰਨੂ ਨਾਲ ਗੱਲਬਾਤ। ਕੀ ਹਾਲ ਆ ਨੰਨੂ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਵਧੀਆ, ਠੀਕ ਠਾਕ।
ਹਾਂਜੀ ਹਾਂਜੀ।
ਇੰਜਣ ਕਰਤਾ ਤਿਆਰ?
ਹਾਂਜੀ, ਹੋ ਗਿਆ ਜੀ ਤਿਆਰ।
ਕੀ ਕੁਛ ਪੈ ਗਿਆ ਇਹਦੇ?
ਇਹਦੇ ਕਰੈਂਕ ਪੈ ਗਈ ਜੀ, ਕੇਮ ਸਾਫਟ ਪੈ ਗਈ, ਬਾਕੀ ਸਾਰਾ ਸਮਾਨ ਰਿੰਗ, ਸਲੀਬਾਂ, ਪਿਸਟਨ ਹੈਡ।
ਕਰੈਂਕ ਲੈ ਕੇ ਪਾਈ ਆ, ਨਵੀਂ ਪਾਈ ਆ?
ਨਹੀਂ, ਸੈਕਿੰਡ ਹੈਂਡ ਲੈ ਲਈ ਤੀ ਜੀ ਉੱਥੋਂ, ਕੰਬਾਈਨਾਂ ਦਾ ਜਿਹੜਾ ਕਬਾੜ ਆਪਣੇ ਖੇੜੀ, ਉੱਥੋਂ ਮਿਲ ਗਈ ਸੀ।
ਹਾਂਜੀ,
ਫਿਰ ਉਹ ਵਿੱਚ ਕਟਾ ਕੇ ਦੋਨੇ ਚੀਜ਼ਾਂ ਪੈਂਹਠ ਸੌ ਦੀਆਂ ਮਿਲ ਗਈਆਂ ਜੀ।
ਫਿਰ ਦੂਜੀ ਪੁਰਾਣੀ ਵਿੱਚ ਦੇ ਲਈ। ਅੱਛਾ, ਪੈਂਹਠ ਸੌ ਰੁਪਈਆ ਨਾਲ ਲੱਗ ਗਿਆ।
ਹਾਂਜੀ ਹਾਂ, ਸਟੈਂਡਰਡ ਸਾਈਜ਼ ਦੀ ਮਿਲ ਗਈ ਸੀ ਅਤੇ ਹੁਣ ਦਸ 'ਤੇ ਹੋ ਕੇ ਜਾਣੀ ਕਿ ਤਿਆਰ ਹੋ ਕੇ ਵਿੱਚ ਪੈ ਗਈ ਇਹਦੇ।
ਠੀਕ ਆ, ਠੀਕ ਆ।
ਹਾਂਜੀ ਹਾਂ।
ਦਸ ਤੇ ਹੋ ਗਈ ਹੁਣ, ਜਿਹੜੀ ਪਹਿਲਾਂ ਸੀਗੀ ਉਹ ਵੀਹ ਤੇ ਸੀ, ਹੁਣ ਤਾਂ ਹੋਰ ਡਾਊਨ ਹੋ ਜਾਣਾ ਸੀਗਾ।
ਹਾਂਜੀ ਹਾਂ, ਦਸ 'ਤੇ। ਉਹ ਵੀਹ 'ਤੇ ਦੀ। ਹਾਂਜੀ ਹਾਂ, ਉਹਨੇ ਹੋਰ ਹੋਣਾ ਤੀ ਫਿਰ।
ਠੀਕ ਆ।
ਹੂੰ।
ਤੇ ਹੋਰ ਕੀ ਕੁਛ ਪਾਤਾ ਹੁਣ ਇਹ 'ਚ?
ਹੋਰ ਕੁਛ ਵੀ ਨਹੀਂ ਛੱਡਿਆ ਜੀ ਇਹਦਾ, ਸਾਰਾ ਸਮਾਨ ਹੀ ਵਾਢੇ ਦਾ ਨਵਾਂ ਪੈ ਗਿਆ ਜੀ।
ਅੱਛਾ,
ਡੀਜ਼ਲ ਪੰਪ ਹੋ ਗਿਆ ਜੀ, ਉਹ ਵੀ ਫੁੱਲ ਹੋ ਗਿਆ, ਨਿਊਜ਼ਲਾਂ ਨਵੀਆਂ ਪੈ ਗਈਆਂ।
ਉਹ 'ਤੇ ਕਿੰਨਾ ਖਰਚਾ ਆ ਗਿਆ?
ਉਹ 'ਤੇ ਜੇ ਬਿਨਾਂ ਨਿਊਜ਼ਲਾਂ ਤੋਂ ਖੜ੍ਹ ਜਾਂਦਾ ਉੱਥੇ ਗਿਆਰਾਂ ਕੁ ਤੱਕ, ਨਿਊਜ਼ਲਾਂ ਨਾਲ ਉਹ 'ਤੇ ਲੱਗ ਗਿਆ ਸਤਾਰਾਂ ਅਠਾਰਾਂ ਹਜ਼ਾਰ।
ਠੀਕ ਆ। ਮੈਨੂੰ ਇਹ ਤਾਂ ਪੈਸੇ ਬਹੁਤ ਲੱਗ ਗਏ ਹੋਣਗੇ।
ਨਹੀਂ ਜੀ, ਆਪਾਂ ਤੁਰ ਫਿਰ ਕੇ ਜੇ ਸ- ਠੀਕ ਜਿਹਾ ਸਰ ਗਿਆ।
ਅੱਛਾ,
ਹਾਂਜੀ ਹਾਂ।
ਨਹੀਂ ਊਂ ਤਾਂ ਮੇਰੇ ਖਿਆਲ 'ਚ ਲੱਖ ਤੋਂ ਉੱਤੇ ਲੰਘ ਜਾਂਦਾ ਕੰਮ।
ਹਾਂ, ਲਗਾਉਂਦੇ ਨੇ ਜੀ।
ਠੀਕ ਆ।
ਆਪਣਾ ਯਾਨੀ ਕਿ ਪੰਪ ਦੇਖ ਲਓ ਵੀ ਸਤਾਰਾਂ ਹਜ਼ਾਰ ਉਹ ਲਾ ਲਓ ਅਤੇ ਤੀਹ ਹਜ਼ਾਰ ਦੀ ਉੱਕੀ ਬੁੱਕੀ ਵਿੱਚੇ ਕਿੱਟ ਹੋ ਗਈ, ਰਿੰਗ ਪਿਸਟਨ ਸਲੀਬਾ ਅਤੇ ਗੈਸ ਆਹ ਹੋ ਗਏ, ਗੈਸ ਕੱਟ ਹੋ ਗਿਆ ਅਤੇ ਜੈਨ ਜੂਨ ਹੋ ਗਏ,
ਸੰਤਾਲੀ ਹਜ਼ਾਰ।
ਉਹ ਤੀਹ ਹਜ਼ਾਰ ਚ?
ਹਾਂ, ਤੀਹ ਹਜ਼ਾਰ 'ਚ ਜੀ।
ਠੀਕ ਆ।
ਹਾਂਜੀ ਹਾਂ, ਅਤੇ ਬਾਕੀ ਗ੍ਰਾਈਂਡ ਕਰਨ ਵਾਲਿਆਂ ਦਾ ਜੀ, ਉਹਨਾਂ ਦਾ ਜਾਣੀ ਕਿ ਬਣਿਆ ਬਾਰਾਂ ਤੇਰਾਂ ਹਜ਼ਾਰ ਰੁਪਈਆ ਜੀ।
ਤੇ ਅੱਛਾ, ਉਹਨਾਂ ਦਾ ਬਾਰਾਂ ਤੇਰਾਂ ਬਣ ਗਿਆ ਤੇ ਫਿਰ ਪੈਂਹਠ ਸੌ ਦੀ ਕਰੈਂਕ ਹੋ ਗਈ।
ਹਾਂਜੀ ਹਾਂ। ਹਾਂਜੀ
ਤੁਸੀਂ ਤਾਂ ਮੇਰੇ ਹਿਸਾਬ ਨਾਲ ਸੱਤਰ ਸੁੱਤਰ ਦੇ ਲਵੇ ਲਾਉਣੇ।
ਹਾਂ, ਸੱਤਰ ਤੋਂ ਟੱਪਿਆ ਨਹੀਂ ਹੈਗਾ ਜੀ।
ਠੀਕ ਆ।
ਸੱਤਰ।
ਲੇਬਰ ਤੁਹਾਡੀ ਆਪਦੀ ਰਹਿ ਗਈ, ਉਹ ਉਹ ਤੁਸੀਂ ਆਪਦਾ ਕੰਮ ਆਪ ਕਰ ਦਿਓਗੇ।
ਹਾਂਜੀ ਹਾਂ। ਹਾਂ ਜੀ, ਉਹ ਆਪਦਾ ਆਪ ਕਰਦੇ।
ਠੀਕ ਆ। ਤੇ ਟਰੈਕਟਰਾਂ ਦਾ ਵੀ ਨਾਲ ਹੀ ਕਰੀ ਜਾਂਦੇ ਹੋਗੇ?
ਹਾਂ ਜੀ, ਸਾਰੇ ਹੀ।
ਇਹਦਾ ਵੀ ਇੰਜਣ ਜੋ ਕੁਛ ਮਰਜ਼ੀ ਕਰਾ ਲਓ ਹੈਂ।
ਜੋ ਕੁਛ ਮਰਜ਼ੀ।
ਠੀਕ ਆ। ਕੈ ਜਾਣੇ ਹੋ ਤੁਸੀਂ ਕੰਮ ਕਰਦੇ?
ਅਸੀਂ ਤਿੰਨ ਜਾਣੇ ਆ ਜੀ।
ਠੀਕ ਆ।
ਊਂ ਤਾਂ ਅਸੀਂ ਦੋ ਹੀ ਹੁੰਦੇ ਆ, ਉਹ ਮੁੰਡਾ ਵੀ ਆ ਜਾਂਦਾ ਹੁੰਦਾ ਜੋ ਵਿਹਲਾ ਹੁੰਦਾ ਜੀ ਦੂਜਾ।
ਠੀਕ ਆ।
ਹਾਂਜੀ ਹਾਂ।
ਤੇ ਸਟਾਰਟ ਕਰਤਾ ਉਹ ਇੰਜਣ?
ਹਾਂਜੀ ਹਾਂ, ਇੱਕ ਵਾਰੀ ਤਾਂ ਕਰਤਾ ਜੀ।
ਠੀਕ ਆ। ਖਾਲੀ ਖੂਲੀ ਚਲਾਉਣਾ ਹੁੰਦਾ ਚਲਾਤਾ ਉਹ?
ਉਹ ਹਲੇ ਚਲਾਉਣਾ ਜੀ, ਉਹ ਰੇਜੀਏਟਰ ਸਾਫ਼ ਨਹੀਂ ਕੀਤਾ ਸੀ ਇੱਕ, ਫਿਰ ਆਹ ਕੰਮ ਆ ਗਏ ਤੇ ਇੱਕ ਦੋ, ਇੱਕ ਉਹ ਜਨਰੇਟਰਾਂ ਦਾ ਸੀ, ਉਹ ਐਮਰਜੈਂਸੀ ਹੋ ਗਈ ਸੀ, ਉਹ ਬੈਂਕ ਦਾ ਜਨਰੇਟਰ ਖਰਾਬ ਹੋ ਗਿਆ ਸੀ।
ਅੱਛਾ। ਠੀਕ ਆ।
ਉਹ ਕਹਿੰਦੇ ਸਾਨੂੰ ਛੇਤੀ ਚਾਹੀਦਾ, ਉਹ ਵੀ ਅੱਜ ਤਿਆਰ ਕਰਕੇ ਹਟੇ ਤੇ ਸਵੇਰੇ।
ਠੀਕ। ਇਹਦਾ ਉਹ ਗੁਰਦੀਪ ਮਸ਼ੀਨ ਦਾ ਹੀ ਇੰਜਣ ਹੈ ਨਾ ਜਿਹੜਾ ਉਦਣੇ ਲਾਇਆ ਹੋਇਆ ਸੀ ਤੁਹਾਡਾ?
ਹਾਂ ਜੀ, ਉਹਦਾ ਹੀ ਹੈ ਜੀ। ਹਾਂਜੀ ਹਾਂਜੀ।
ਠੀਕ ਆ। ਹੁਣ ਤਾਂ ਫਿਰ ਦਸ ਪੰਦਰਾਂ ਸੀਜ਼ਨ, ਵੀਹ ਸੀਜ਼ਨ ਹੁਣ ਤਾਂ ਇਹ ਜਾਂਦਾ ਨਹੀਂ ਕਿਸੇ ਪਾਸੇ।
ਬੰਦੇ ਦੀ ਸੰਭਾਲ 'ਤੇ ਜੀ, ਅਸਲ ਤਾਂ ਮੇਨ ਤਾਂ ਬੰਦੇ 'ਤੇ ਗੱਲ ਹੈ ਜੀ।
ਹਾਂ, ਅਸਲ ਜੇ।
ਹੁਣ ਜੇ ਦੇਖਣਾ ਹੀ ਨਹੀਂ ਫਿਰ ਤਾਂ ਇਹ ਨਹੀਂ ਪਤਾ ਦੋ ਸੀਜ਼ਨ ਵੀ ਨਾ ਕੱਢੇ। ਹੁਣ ਜੇ ਕੇਅਰ ਹੀ ਨਹੀਂ ਕਰਨੀ, ਗੱਲ ਕਰੀਏ।
ਠੀਕ ਆ। ਨੰਨੂ, ਫਿਰ ਇਹ ਤੂੰ ਜਿਹੜਾ ਇੰਜਣਾਂ ਦਾ ਕੰਮ ਆ, ਇਹ ਤੂੰ ਸਿੱਖਿਆ ਸੀਗਾ ਕਿ ਬਸ ਐਂ ਤੁਰਦਾ ਫਿਰਦਾ ਹੀ ਲੱਗ?
ਇੱਕ ਤਾਂ ਪਹਿਲਾਂ ਤੋਂ ਮਤਲਬ ਡੈਡੀ ਘਰੇ ਹੀ ਕੰਮ ਕਰਦਾ ਹੁੰਦਾ ਸੀ ਸਾਰੇ ਹੀ ਮਕੈਨੀਕਲ ਦਾ, ਜਿੰਨਾ ਵੀ ਕੋਈ ਕੰਮ ਹੁੰਦਾ ਸਾਰੇ ਉਹਦੇ ਕੋਲੇ ਆਉਂਦੇ ਹੁੰਦੇ।
ਅੱਛਾ। ਠੀਕ ਆ। ਠੀਕ ਆ।
ਉਦੋਂ ਤੋਂ ਰੁਚੀ ਵੱਧ ਗਈ ਕੁਛ।
ਠੀਕ ਆ।
ਜਦੋਂ ਉਹਨਾਂ ਦੀ ਡੈਥ ਹੋਈ, ਉਦੋਂ ਮੈਂ ਸਿੱਖਣ ਲੱਗ ਗਿਆ ਸੀ ਦੋ ਹਜ਼ਾਰ ਸੱਤ 'ਚ।
ਅੱਛਾ। ਫੋਰਮੈਨ ਰੱਖਦੇ ਆਪਾਂ ਕੰਬਾਈਨ ਤੇ ਹਨਾ, ਆਲਾ ਕਹਿੰਦਾ ਯਾਰ ਇਕੱਲੇ ਇੰਜਣ ਦੀ ਗਾਰੰਟੀ ਨਹੀਂ ਹੈਗੀ, ਉਹਦਾ ਕੰਮ ਨਹੀਂ ਮੈਂ ਕਰ ਸਕਦਾ, ਨਹੀਂ ਸਾਰੀ ਮਸ਼ੀਨ ਦਾ ਕੰਮ ਕਰ ਦੂੰਗਾ।
ਹਾਂਜੀ ਹਾਂਜੀ ਹਾਂ।
ਫਿਰ ਜੇ ਤੂੰ ਆ, ਤੇਰੇ ਕੋਲ ਤਾਂ ਚਲੋ ਆਪਦੀਆਂ ਮਸ਼ੀਨ ਆ ਹਨਾ, ਤੇ ਫਿਰ ਤੂੰ ਤਾਂ ਹੁਣ ਵਿੱਚ ਇੰਜਣ ਦੀ ਗਾਰੰਟੀ ਵੀ ਲੈਂਦਾ ਹੋਵੇਂਗਾ ਅਗਲੇ ਨਾਲ।
ਹਾਂਜੀ ਹਾਂ। ਆਪਾਂ ਤਾਂ ਸਾਰਾ ਕੁਝ ਕਰਦੇ ਹਾਂ। ਵਿੱਚ ਇਹੋ ਜਿਹੀ ਵੀ ਨੇ, ਵਿੱਚ ਕਹਿੰਦੇ ਨੇ ਵੀ ਸਾਨੂੰ ਗੇਅਰ ਦਾ ਕੰਮ ਨਹੀਂ ਆਉਂਦਾ ਜੀ, ਹੋਰ ਸਾਰਾ ਆਉਂਦਾ, ਪਰ ਆਉਂਦਾ ਉਹਦੇ ਵਿੱਚੋਂ ਵੀ ਨਹੀਂ ਕੁਛ ਹੁੰਦਾ।
ਹਾਂ।
ਅਗਲਾ ਕਹਿ ਦਿੰਦਾ ਮੈਂ ਫੋਰਮੈਨ ਆ ਵੀ, ਪਰ ਘਰ ਬਹੁਤ ਦੂਰ ਨੇ।
ਠੀਕ ਆ।
ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਕਈ ਬੰਦੇ ਹੁੰਦੇ ਨੇ ਨਾ ਆਪਦੇ ਢਿੱਡ ਪਿੱਛੇ ਹਰੇਕ ਕਰਦਾ ਕੰਮ।
ਠੀਕ ਆ। ਸਹੀ ਗੱਲ ਆ।
ਹੂੰ।
ਇਹ ਹੁਣ ਆਪਾਂ ਨੇ ਇਹ ਹੁਣ ਗੁਰਦੀਪ ਮਸ਼ੀਨ ਤੇ ਰੱਖ ਦੇਣਾ।
ਹਾਂਜੀ ਹਾਂ, ਇਹ ਗੁਰਦੀਪ ਦੇ।
ਠੀਕ ਆ। ਇਹ ਮਾਡਲ ਮੂਡਲਾਂ ਦਾ ਵੀ ਹੁੰਦਾ ਇਹਨਾਂ ਇਹਨਾਂ ਦਾ ਨੰਨੂ?
ਇਹ ਨੜਿਨਵੇਂ ਮਾਡਲ ਹੈ ਜੀ।
ਜਿਵੇਂ ਚਾਰ ਸੌ ਦੋ ਹੁੰਦਾ ਹਨਾ?
ਇਹ ਇਹ ਚਾਰ ਸੌ ਹੈ ਜੀ। ਚਾਰ ਸੌ ਇੱਕ ਇੱਕ ਮਾਡਲ ਹੈ, ਹਾਂ, ਚਾਰ ਸੌ ਇੱਕ।
ਇਹ ਚਾਰ ਸੌ ਮਾ ਚਾਰ ਸੌ ਇੱਕ। ਪਹਿਲਾਂ ਤਿੰਨ ਸੌ ਨੱਬੇ ਆਉਂਦੇ ਹੁੰਦੇ ਸੀ ਹਨਾ, ਤਿੰਨ ਸੌ ਸੱਤਰ।
ਹਾਂ ਜੀ, ਉਹ ਯਾਨੀ ਕਿ ਨੱਬੇ ਤੋਂ ਪਹਿਲੇ ਟਾਈਮ ਦੇ ਜਿਹੜੇ ਜਿਹੜੇ ਅਠਾਨਵੇਂ ਅਠਾਨਵੇਂ ਤੋਂ ਪਹਿਲਾਂ ਵਾਲੇ ਤੇ ਉਹ ਚਾਰ ਸੌ ਦੀ ਇਕੱਲੇ।
ਹਾਂ, ਉਹ ਇਕੱਲੇ ਚਾਰ ਸੌ ਸੀਗੇ।
ਹਾਂਜੀ ਹਾਂ, ਚਾਰ ਸੌ ਦੋ ਆਉਣ ਲੱਗਿਆ ਸ਼ਾਇਦ ਦੋ ਹਜ਼ਾਰ ਸੱਤ ਪਤਾ ਨਹੀਂ ਛੇ 'ਚ।
ਛੇ ਸੱਤ ਚ ਆਉਣ ਲੱਗਿਆ ਉਹ ਤਾਂ।
ਹਾਂਜੀ ਹਾਂ।
ਚਿੱਟੇ ਟਰਬੋ ਆਏ ਸੀਗੇ ਉਹ, ਚਲੋ ਖੈਰ ਆਪਾਂ ਤਾਂ ਚਲਾ ਕੇ ਦੇਖਿਆ ਨੀਗਾ, ਤੈਂ ਚਲਾਇਆ ਹੋਵੇ ਮੈਂ ਕਹਿ ਨਹੀਂ ਸਕਦਾ।
ਹਾਂਜੀ ਵੀਰੇ।
ਉਹ ਤਾਂ ਕਹਿੰਦੇ ਸੀ ਖਰਚਾ ਬਾਹਲਾ ਜ਼ਿਆਦੇ ਆ ਯਾਰ।
ਹਾਂਜੀ ਹਾਂ, ਖਰਚਾ ਵੀ ਹੈਗਾ ਪਰ ਉਹ ਧੱਕੜ ਵੀ ਬਹੁਤ ਹੈ ਜੀ।
ਅੱਛਾ।
ਜੇ ਤਾਂ ਮਸ਼ੀਨ ਤੋਰਾ ਤਾਰਾ ਲੈਂਦੀ ਆ ਫੇਰ ਤਾਂ ਨਹੀਂ ਖਰਚਾ ਚੁੱਭਦਾ, ਨਹੀਂ ਜੇ ਹੁਣ ਉਹੀ ਪਹਿਲੇ ਗੇਅਰ 'ਚ ਹੀ ਲਾ ਕੇ ਫਿਰੀ ਜਾਣਾ ਗਲੋਂ ਗਲੋਂ ਕਰਦਾ, ਫੇਰ ਉਹਦਾ ਕੋਈ ਫਾਇਦਾ ਨਹੀਂ।
ਠੀਕ ਆ।
ਫੇਰ ਯਾਨੀ ਕਿ ਉਹ ਲਾ ਲਓ ਵੀ ਤਿੰਨ ਸਵਾ ਤਿੰਨ ਸੌ ਲੀਟਰ ਨਾਲ ਪਚਵੰਜਾ ਸੱਠ ਤੋਂ ਕਿੱਲੇ ਤੋਂ ਵੱਧ ਵੱਢਦਾ ਨਹੀਂ ਉਹ।
ਅੱਛਾ ਜੀ।
ਹਾਂਜੀ, ਉਹਦਾ ਬਸ ਇਹ ਹੁੰਦਾ ਵੀ ਜਿਵੇਂ ਬੈਲ ਹਾਊਸਿੰਗ ਆਮ ਛੋਟਾ ਦਸ ਇੰਚੀ ਹੁੰਦਾ ਵੀ ਉਹਦੇ ਵੱਡਾ ਪਾ ਲਓ, ਬਾਰਾਂ ਇੰਚੀ ਪਾ ਲਓ, ਉਹਦੇ ਨਾਲ ਇੰਜਨ ਦੀ ਰੇਸ ਘੱਟ ਹੋ ਜੂਗੀ।
ਹਾਂ, ਠੀਕ ਆ। ਠੀਕ ਆ।
ਜੇ ਸਤਾਰਾਂ ਸੌ 'ਤੇ ਚੱਲਦਾ ਉਹ ਸਾਢੇ ਪੰਦਰਾਂ ਦੀ ਰਹਿ ਜੂਗਾ, ਉਧਰੋਂ ਚੱਕਰ ਵੱਜ ਜਾਣਗੇ ਮਸ਼ੀਨ ਦੇ।
ਇੰਨਾ ਹੋ ਜਾਂਦਾ ਮਸ਼ੀਨ ਦੇ।
ਹਾਂਜੀ ਹਾਂ, ਫਿਰ ਉਹਦੇ ਯਾਨੀ ਕਿ ਲੋਡ ਨਹੀਂ ਰਹਿੰਦਾ ਫਿਰ।
ਠੀਕ ਆ। ਇੱਕ ਤੂੰ ਉਹਨਾਂ ਨੂੰ ਇਹ ਵੀ ਦੱਸਦਾ ਸੀ ਵੀ ਜਿਵੇਂ ਇੱਕ ਪਿਸਟਨ ਗਰਮ ਹੋ ਜੇ।
ਇਹ ਯਾਨੀ ਕਿ ਜਿਹੜੇ ਖਰਾਦ ਵਾਲੇ ਨੇ, ਚਲੋ ਉਹ ਵੀ ਬੰਦੇ ਬਹੁਤ ਵਧੀਆ ਨੇ ਆਪਣੇ ਮਲੇਰਕੋਟਲੇ ਵਾਲੇ, ਉਹ ਕਰ ਇਹਦੀ ਸਿਫਤ ਕਰਦੇ ਤੇ ਪੁਰਾਣੇ ਇੰਜਨਾਂ ਦੀ ਵੀ ਇੰਨੇ ਧੱਕੜ ਹੁੰਦੇ ਨੇ ਵੀ ਜੇ ਇੱਕ ਪਿਸਟਨ ਸੀਜ਼ ਹੋ ਗਿਆ, ਮੰਨ ਲਓ ਜਿਹੜਾ ਮਰਜ਼ੀ ਹੋ ਗਿਆ, ਉਹਦੀ ਉਧਰੋਂ ਪੰਪ ਤੋਂ ਸਪਲਾਈ ਬੰਦ ਕਰ ਦਿਓ, ਚੈਂਬਰ ਖੋਲ੍ਹ ਕੇ ਉਹੀ ਪਿਸਟਨ ਖੜ ਕੱਢ ਦਿਓ, ਜੇ ਤੁਹਾਡੀ ਕਿਤੇ ਮਸ਼ੀਨ ਰਾਹ ਜ਼ਿਆਦਾ ਘਰੇ ਆਊਗੀ।
ਹਾਂ। ਠੀਕ ਆ। ਹਾਂ। ਠੀਕ ਆ। ਠੀਕ ਆ। ਠੀਕ ਆ। ਅੱਛਾ, ਘਰੇ ਆ ਜੂਗੀ ਵੀ ਇੰਨਾ ਧੱਕੜਾ ਗਾ।
ਹਾਂਜੀ, ਇੰਨੇ ਧੱਕੜ ਨੇ, ਯਾਨੀ ਕਿ ਉਹ ਵੀ ਇਹ ਚੀਜ਼ ਨੂੰ ਮੰਨਦੇ। ਹੁਣ ਜਿਵੇਂ ਲਾਲ ਹੀਨੋ ਨੇ, ਇਹ ਗਰਮ ਗੁਰਮ ਹੋ ਜਾਣ, ਇਹ ਨਹੀਂ ਧੱਕਾ ਚੱਲਦੇ।
ਅੱਛਾ, ਲਾਲ ਇਹਨੂੰ ਇੰਨੇ ਜਾਣੀ।
ਹਾਂ, ਇਹਨਾਂ ਜਿੰਨੇ ਨਹੀਂ ਹੈਗੇ ਧੱਕੜ। ਨਾਲੇ ਉਹਨਾਂ ਦੇ ਉਹਨਾਂ ਟਾਈਮ ਟੂਮ ਪਾਉਣਾ ਬਹੁਤ ਔਖਾ ਹੈ, ਇਹਨਾਂ ਜਿੰਨਾ ਸੌਖਾ ਕਿਸੇ ਦਾ ਹੈ ਹੀ ਨਹੀਂ।
ਠੀਕ ਆ।
ਇਹਦੇ ਟਾਈਮ ਇੱਕ ਗਰਾਰੀ ਤੇ ਹੁੰਦਾ, ਕੇਮ ਵਾਲੀ ਤੇ।
ਠੀਕ ਆ। ਮੈਨੂੰ ਜਿਹੜਾ ਕਹਿੰਦੇ ਹੁੰਦੇ ਨੇ ਇੰਜਣ ਕਰਤਾ ਇਹਦਾ ਟਾਈਮ ਟੂਮ ਬੰਨਣਾ ਪੈਂਦਾ, ਉਹ ਕੀ ਸਿਸਟਮ ਹੁੰਦਾ ਵੀ?
ਹਾਂਜੀ, ਉਹਦਾ ਵੈਸੇ ਇੱਕ ਕੇਮ ਹੁੰਦੀ ਆ, ਉਹਨੂੰ ਉਹਦਾ ਟੱਕ ਦਿੱਤਾ ਹੁੰਦਾ ਜੀ, ਉੱਧਰੋਂ ਬਲਾਕ ਤੇ ਹੁੰਦਾ ਤੇ ਉੱਧਰੋਂ ਗਰਾਰੀ ਤੇ ਹੁੰਦਾ।
ਅੱਛਾ। ਠੀਕ ਆ।
ਉਹਨੂੰ ਬਰਾਬਰ ਕਰ ਲਓ, ਉੱਧਰੋਂ ਪਿਸਟਨ ਟੌਪ ਤੇ ਕਰ ਲਓ, ਉੱਧਰੋਂ ਜਿਹੜਾ ਪੰਪ ਦਾ ਟਾਈਮ ਹੈ ਉੱਧਰੋਂ ਪਲਿੰਜਰ ਟੌਪ ਤੇ ਕਰ ਲਓ, ਬਸ ਉੱਥੇ ਕਰਕੇ ਪਾ ਦਿਓ।
ਠੀਕ ਆ। ਠੀਕ ਆ।
ਜੇ ਮਾੜਾ ਮੋਟਾ ਜੋ ਸਟਾਰਟ ਹੋਣ 'ਚ ਕੋਈ ਰਾਊਂਡ ਲੈਂਦਾ ਤਾਂ ਉਹ ਜਿਹੇ ਹਿਸਾਬ ਨਾਲ ਜੇ ਚਿੱਟਾ ਧੂੰਆਂ ਹੈ ਮਾੜਾ ਜਿਹਾ ਐਡਵਾਂਸ ਕਰ ਲਓ, ਤਾਂ ਉੱਥੇ ਸੈੱਟ ਆ ਕੇ ਹੋ।
ਹਾਂ। ਨਹੀਂ, ਇਹ ਤਾਂ ਨੰਨੂ ਜਿਹੜੇ ਮੰਨ ਲਾ ਚਲੋ ਪਿਸਟਨ ਵੀ ਕਹਿ ਦਿੰਦਾ ਅਗਲਾ, ਮੈਂ ਕਰੈਂਕ ਕੱਸਤੀ ਹੈ ਨਾ, ਤੇ ਪਿਸਟਨ ਪਾ ਤੇ ਰਿੰਗ ਪਾ ਕੇ ਕੱਸਤੇ, ਕੰਮ ਤਾਂ ਟਾਈਮ 'ਤੇ ਹੀ ਹੁੰਦਾ ਗਾ ਹੈ।
ਹਾਂਜੀ ਹਾਂਜੀ, ਕੰਮ ਤਾਂ ਉੱਥੇ ਹੀ ਹੈ ਜੀ। ਹਾਂਜੀ ਹਾਂ, ਕੰਮ ਤਾਂ ਉੱਥੇ ਹੀ ਉਲਝਦਾ।
ਇਹ ਤਾਂ ਜੇ ਮੈਨੂੰ ਵੀ ਨਹੀਂ ਆਉਂਦਾ, ਮੈਂ ਕਾ ਪਾ ਲੂੰ ਇਹਦੇ ਪਿਸਟਨ ਤਾਂ ਘਰੇ ਬੈਠਾ ਕਰੈਂਕ ਕੱਸ ਦੂੰ, ਪਰ ਜਿਹੜਾ ਟਾਈਮ ਵਾਲਾ ਕੰਮ ਆ ਉਹ ਤਾਂ ਔਖਾ ਗਾ ਉਹ ਫਿਰ।
ਹਾਂਜੀ ਹਾਂ, ਸਹੀ ਹੈ ਜੀ, ਹਾਂ ਸਹੀ ਗੱਲ ਹੈ ਜੀ। ਉਹ ਵੀ ਉਹੀ ਆ ਵੀ ਜਦੋਂ ਹੱਥ ਬਣਾਏ ਹੁੰਦੇ ਨੇ ਆਪੇ ਹੀ ਬੰਦਾ ਸਿੱਖਦਾ।
ਠੀਕ ਆ।
ਹੁਣ ਜਦੋਂ ਮੈਂ ਪਹਿਲਾਂ ਕੰਮ ਸਿੱਖਣ ਲੱਗਿਆ, ਜਿਵੇਂ ਟਰੈਕਟਰ ਦੀ ਗੱਲ ਕਰਦੇ ਸੀ, ਮੈਂ ਸੱਤ 'ਚ ਲੱਗਿਆ ਸੀ, ਇਹ ਲੱਗੇ ਤੇ ਚੌਦਾਂ 'ਚ।
ਹਾਂ। ਠੀਕ ਆ।
ਉਹ ਮਿਸਤਰੀ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਉਦੋਂ ਉਹਨੂੰ ਕਿਹਾ ਸੀ ਵੀ ਮੈਨੂੰ ਇਕੱਲਾ ਟਾਈਮ ਪਾਉਣਾ ਨਹੀਂ ਆਉਂਦਾ, ਉਹਨੇ ਵੀ ਮੈਨੂੰ ਤਿੰਨ ਦਿਨਾਂ 'ਚ ਮੈਨੂੰ ਸਿਖਾਤਾ ਸੀ।
ਅੱਛਾ। ਵੀ ਟਾਈਮ ਪਾਉਣਾ ਨਹੀਂ ਆਉਂਦਾ ਬਸ।
ਹਾਂ, ਬਾਕੀ ਮੈਨੂੰ ਸਾਰਾ ਕੰਮ ਅਸੀਂ ਘਰੇ ਕਰਦੇ ਤੇ ਚਲੋ ਸਾਰੇ ਦੀ ਨੌਲੇਜ ਦੀ, ਯਾਨੀ ਕਿ ਉਹ ਵੀ ਉਦੋਂ ਬੰਦਾ ਕਹਿੰਦਾ ਸੀ, ਕਹਿੰਦਾ ਵੀ ਹਾਂ ਇੰਨੀ ਛੋਟੀ ਉਮਰ 'ਚ ਕੋਈ ਇੰਨਾ ਤੇਜ਼ ਦਿਮਾਗ ਹੁੰਦਾ ਨਹੀਂ।
ਠੀਕ। ਠੀਕ ਆ। ਠੀਕ ਆ।
ਉਹਨੇ ਜੇ ਕੋਈ ਹੋਰ ਕੰਮ ਹੁੰਦਾ ਕੋਈ ਚੱਕਿਆਂ ਚੁੱਕਿਆਂ ਵਾਲਾ, ਉਹ ਮੈਨੂੰ ਉਹ 'ਤੇ ਨਹੀਂ ਲਾਉਂਦਾ ਸੀ, ਉਹ ਸਪੈਸ਼ਲ ਇੰਜਨ ਦੇ ਨਾਲ ਰੱਖਦਾ ਹੁੰਦਾ ਵੀ ਤਾਂ ਇੱਧਰ ਮੇਰੇ ਨਾਲ ਕੰਮ ਕਰਨਾ।
ਠੀਕ ਆ। ਠੀਕ ਆ। ਅੱਛਾ, ਤੇਰਾ ਡੈਡੀ ਵੀ ਘਰੇ ਕਰਦਾ ਸੀ ਕੰਮ ਆਪ?
ਹਾਂਜੀ ਹਾਂ,
ਠੀਕ ਆ। ਹੁਣ ਇਹ ਜਮਾ ਬਿਲਕੁਲ ਤਿਆਰ ਪਿਆ ਹੈ।
ਜਮਾ ਤਿਆਰ ਹੈ ਜੀ।
ਤੈਂ ਤਾਂ ਇੰਜਣ ਸਾਰਾ ਖੋਲ ਕੇ ਬੰਨਤਾ, ਜਿਹੜੀ ਆਹ ਸੁਰਾਖ ਹੈਗਾ ਇਹ ਸਾਰ ਪਾਰ ਹੁੰਦਾ ਹਨਾ?
ਹਾਂਜੀ, ਇਹ ਸਾਰ ਪਾਰ ਹੈ ਜੀ।
ਇਹ ਕਿਹਦਾ ਕੀ ਕੰਮ ਕੀ ਕਰਦਾ ਇਹ?
ਇਹ ਤੁਹਾਨੂੰ ਚਲੋ ਕੈਮਰਾ ਆਫ ਤੇ ਦੱਸ ਦਾਂਗੇ, ਵੈਸੇ ਆਪਾਂ ਉੱਦਾਂ ਪੁੱਛਣਾ ਬੰਦਿਆਂ ਨੂੰ, ਜਿਹੜਾ ਵੀ ਮਤਲਬ ਕੰਬਾਈਨ ਦੇ ਅਕੋਰਡਿੰਗ ਜਿੰਨੇ ਬੰਦੇ ਨੇ ਮਿਸਤਰੀ ਲਾਈਨ ਦੇ ਬੰਦੇ ਨੂੰ ਸਭ ਨੂੰ ਪਤਾ ਹੋਊਗਾ ਵੀ ਇਹ ਕਾਹਦੇ ਲਈ ਹੈ ਤੇ ਕਿਉਂ ਹੁੰਦੇ।
ਹਾਂ, ਹਾਂ, ਠੀਕ ਆ।
ਹਰੇਕ ਇੰਜਨ 'ਚ ਆਉਂਦੀ ਹੈ, ਲਾਲ ਹੀਨੋ 'ਚ ਵੀ ਆਉਂਦੀ ਹੈ, ਸਾਰਿਆਂ 'ਚ ਆਉਂਦੀ ਹੈ, ਸਾਰ ਪਾਰ ਗਲੀ ਹੁੰਦੀ ਹੈ।
ਅੱਛਾ, ਲਾਲ ਹੀਨੋ 'ਚ ਵੀ ਆਉਂਦਾ। ਅੱਛਾ, ਇਹ ਪਿਸਟਮਾਂ ਕੋਲ ਦੀ ਲੰਘਦੀ ਆ।
ਹਾਂਜੀ ਹਾਂ, ਬਲਾਕ ਦੇ ਵਿੱਚ ਸਾਰ ਪਾਰ ਉਧਰ ਮੱਸੀ ਦੇ ਵਿੱਚ ਨਿਕਲਦੀ ਹੈ।
ਪਿਸਟਮਾਂ ਕਿੰਨੀ ਤਾਂ ਨਹੀਂ ਇਹਦੀ?
ਨਹੀਂ ਨਹੀਂ, ਕੋਈ ਤਾਲੁਕਾਤ ਉੱਥੋਂ ਬੰਦ ਹੈ ਜੀ।
ਉੱਥੋਂ ਬੰਦ ਆ। ਠੀਕ, ਸਾਰ ਪਾਰ ਨਿਕਲ ਜਾਂਦੀ ਆ।
ਹਾਂਜੀ ਹਾਂ,
ਲੈ ਵੀ ਦੋਸਤੋ, ਜਿਹੜੇ ਕੰਬਾਈਨਾਂ ਚਲਾਉਂਦੇ ਨੇ ਹਨਾ, ਉਹ ਇਹ ਨੰਨੂ ਦੇ ਸਵਾਲ ਦਾ ਜਵਾਬ ਦਿਓ ਵੀ ਜਿਹੜਾ ਉਹ ਸੁਰਾਖ ਆ ਸਾਰ ਪਾਰ ਨਿਕਲਦਾ, ਵੀ ਇਹਦਾ ਕੰਮ ਕੀ ਹੈਗਾ? ਜਦੋਂ ਆਪਣਾ ਇਹ ਕਮੈਨ ਤੇ ਰੱਖਿਆ ਹੁੰਦਾ, ਇੱਥੇ ਇਹ 'ਚ ਕੱਸਿਆ ਵੀ ਕੁਛ ਹੁੰਦਾ ਕਿ ਨਹੀਂ ਹੁੰਦੀ ਆ ਖਾਲੀ ਇਹ?
ਹਾਂਜੀ, ਇਹ ਖਾਲੀ ਹੁੰਦੀ ਹੈ ਜੀ।
ਐਸ ਲੋਟੀ।
ਹਾਂਜੀ ਹਾਂ, ਜਿਹੜੇ ਪੁਰਾਣੇ ਲਾਲ ਹੀਨੋ ਦੇ ਯਾਨੀ ਕਿ ਟਰੱਕਾਂ 'ਚ ਤਾਂ ਦੋ ਹਜ਼ਾਰ ਦੋ ਤਿੰਨ 'ਚ ਆਉਣ ਲੱਗ ਗਏ ਤੇ ਵੀ ਉਹਨਾਂ 'ਚ ਤਾਂ ਆਉਂਦੀ ਹੁੰਦੀ, ਹੁਣ ਵਾਲੇ 'ਚ ਪਤਾ ਨਹੀਂ ਵੀ ਕਮੈਨ ਵਾਲੇ 'ਚ ਆਉਂਦੀ ਹੈ ਜਾਂ ਨਹੀਂ, ਇਹ ਨਹੀਂ ਪਤਾ ਵੀ ਸਪੈਸ਼ਲ ਉਹ ਬੰਦ ਬੁੰਦ ਕਰਤੀ ਹੋਵੇ, ਪਰ ਆਉਂਦੀ ਜ਼ਰੂਰ ਤੀ ਇਹ।
ਠੀਕ ਆ, ਠੀਕ ਆ।
ਹੁਣ ਵੀ ਇਹ ਯੂਰੋ ਟੂ 'ਚ ਸਾਰਿਆਂ 'ਚ ਆਈ ਆ।
ਹੁਣ ਠੀਕ, ਹੁਣ ਪ੍ਰੈਸ਼ਰ ਕਿੰਨੇ ਤੇ ਵਗ ਗਿਆ ਇਹਦਾ ਉਹਨਾਂ ਨੂੰ?
ਹੁਣ ਇਹਦਾ ਪ੍ਰੈਸ਼ਰ ਹੈਗਾ ਜੀ ਸਾਢੇ ਚਾਰ ਪੌਣੇ ਪੰਜ ਦੇ ਕਰੀਬ।
ਵੈਸੇ ਤਾਂ ਪੌਣੇ ਕੁ ਚਾਰ ਤੇ ਰਹਿ ਜਾਂਦਾ ਹਨਾ।
ਹਾਂਜੀ ਹਾਂ, ਯਾਨੀ ਕਿ ਹਲੇ ਉਹ ਵੀ ਬੰਦ ਰੇਸ 'ਤੇ ਆ, ਮਾੜਾ ਮੋਟਾ ਤਾਂ ਵਧਣੀ ਹੈ ਜੋ ਰੇਸ ਆਉਣੀ ਹੈ।
ਠੀਕ ਆ।
ਹਾਂਜੀ ਹਾਂ,
ਇਹ ਜਦੋਂ ਮੰਨ ਲਾ ਵੀ ਇਹਦੇ 'ਚ ਇੰਜਣ ਡਾਊਨ ਹੋ ਜਾਂਦਾ ਗਾ, ਇਹਦਾ ਪ੍ਰੈਸ਼ਰ ਤੋੜ ਜਾਂਦੀ ਆ ਹਨਾ ਫਿਰ ਇਹ
ਹਾਂਜੀ ਹਾਂਜੀ ਹਾਂ, ਉਹ ਤਾਂ ਜੇ ਕਰੈਂਕ ਜ਼ਿਆਦਾ ਡਾਊਨ ਹੋਵੇ, ਜੇ ਉੱਪਰੋਂ ਇੰਜਨ ਡਾਊਨ ਹੋ ਗਿਆ ਫੇਰ ਪ੍ਰੈਸ਼ਰ ਨਹੀਂ ਟੁੱਟਦਾ, ਫੇਰ ਨਹੀਂ ਟੁੱਟਦਾ, ਫੇਰ ਤਾਂ ਇਕੱਲੀ ਬਲੋ ਦਾ ਚੱਕਰ ਹੋ ਜਾਂਦਾ ਜੀ।
ਕਰੈਂਕ ਜ਼ਿਆਦਾ ਡਾਊਨ। ਅੱਛਾ, ਫੇਰ ਨਹੀਂ ਟੁੱਟਦਾ। ਠੀਕ ਆ।
ਜੇ ਕਰੈਂਕ ਵੀ ਹੋਊ ਫੇਰ ਯਾਨੀ ਕਿ ਫਿਰ ਪ੍ਰੈਸ਼ਰ ਵੀ ਟੁੱਟੂਗਾ।
ਇਹ ਹੁਣ ਇਹ ਇੰਜਣ ਤੁਹਾਡਾ ਕੀ ਕਰਨ ਲੱਗ ਗਿਆ ਸੀਗਾ?
ਇਹ ਤਾਂ ਪਹਿਲਾਂ ਤੁਹਾਨੂੰ ਦੱਸਿਆ ਵੀ ਇੱਕ ਸਾਈਡ ਤੋਂ ਕਰੈਂਕ ਸੀਜ਼ ਹੋਣ ਕਰਕੇ ਇਹ ਤੇਲ ਖਾਣ ਲੱਗ ਗਿਆ ਸੀ।
ਹਾਂ, ਠੀਕ ਆ।
ਉਦੋਂ ਬਾਅਦ ਨਾਲ ਹੁੰਦੇ ਚਲੋ ਕਦੇ ਲੀਟਰ ਪੈ ਗਿਆ ਤਿੰਨ ਦਿਨਾਂ ਬਾਅਦੋਂ, ਕਦੇ ਦੋ ਪੈ ਗਿਆ।
ਹਾਂ,
ਐਤਕੀ ਉਹ ਮੁੰਡੇ ਨੇ ਮਤਲਬ ਉਹਨੇ ਪੁੱਛਿਆ ਨਹੀਂ ਹੈਗਾ, ਪੀਪੀਆਂ ਪਈਆਂ ਤੇ ਦੋ ਬਰਾਬਰ ਬਰਾਬਰ, ਇੱਕ ਦੀ ਕਾਲੇ ਤੇਲ ਵਾਲੀ, ਇੱਕ ਦੀ ਮਗਲੈਲ ਵਾਲੀ।
ਠੀਕ ਆ।
ਉਹ ਕਾਲੇ ਤੇਲ ਜਿਵੇਂ ਹੱਥ ਤੋਂ ਧੋਤੇ ਹੁੰਦੇ ਨੇ ਡੀਜ਼ਲ 'ਚ, ਉਹ ਪੀਪੀ ਚੱਕ ਕੇ ਪਾਤੀ ਉਹਨੇ, ਉਹ ਵਿੱਚੇ ਡੀਜ਼ਲ ਕਰਕੇ ਉਹ ਹੀਟ ਫੜ ਗਿਆ, ਉਹਨੇ ਰਿੰਗ ਘੁਮਾ ਗਿਆ।
ਹਾਂ, ਅੱਛਾ, ਉਹ ਪਾਤੀ। ਅੱਛਾ,
ਹਾਂਜੀ ਹਾਂ, ਫਿਰ ਤਾਂ ਤੁਸੀਂ ਐਂ ਲਾ ਲਓ ਵੀ ਜਦੋਂ ਜਾਂਦੀ ਤੀ ਲੋਕ ਵੀ ਕਹਿੰਦੇ ਅੱਗ ਲੱਗ ਗਈ, ਅੱਗ ਲੱਗ ਗਈ, ਬਲੋ ਵਾਲਾ ਪਾਈਪ ਇੰਨੀ ਬਲੋ ਜਮਾ ਐਂਡ ਜੀ ਬਸ, ਮਤਲਬ ਅੱਜ ਲੱਗਿਆ, ਕੱਲ੍ਹ ਦਾ ਕੰਮ ਰਹਿੰਦਾ।
ਨਹੀਂ ਸੀਜ਼ਨ ਦੇ ਐਂਡ 'ਚ ਲੱਗਿਆ ਇਹ ਕੰਮ ਕਰ ਬਸ, ਨਹੀਂ ਤਾਂ ਫਿਰ ਮੈਂ ਕਿਹਾ ਜੇ ਬਾਹਲੇ ਦਿਨ ਚੱਲ ਜਾਂਦੀ ਫਿਰ ਤਾਂ ਹੋ ਜਾਂਦਾ।
ਹਾਂਜੀ ਹਾਂ, ਫੇਰ ਤਾਂ ਔਖਾ ਸੀ।
ਠੀਕ ਆ। ਹੁਣ ਇਹਨੂੰ ਧਰ ਦੋਗੇ ਮਸ਼ੀਨ ਦੇ ਉੱਪਰ ਹੈ?
ਹਾਂਜੀ ਹਾਂ, ਇਹਨੂੰ ਐਤਵਾਰ ਨੂੰ ਹੈਡਰਾ ਵਿਹਲਾ ਹੋ ਜੂ ਜੀ, ਉੱਦਣ ਹੀ ਰੱਖਾਂਗੇ।
ਠੀਕ ਆ।
ਹਾਂਜੀ ਹਾਂ, ਹੈਡਰੇ ਨਾਲ ਜੀ।
ਇਹ ਲਹਾਇਆ ਵੀ ਹਾਈਡਰਾ ਨਾਲ ਹੀ ਸੀਗਾ? ਠੀਕ ਆ। ਉਹ ਕਿੰਨੇ ਕੁ ਪੈਸੇ ਲੈ ਜਾਂਦਾ ਵੀ
ਉਹ ਆਪਣੇ ਪਿੰਡੋਂ ਹੀ ਹੈ ਜੀ, ਉਹਨੂੰ ਐ ਮਤਲਬ ਤਿੰਨ ਕੁ ਹਜ਼ਾਰ ਰੁਪਇਆ ਲੈ ਜਾਂਦਾ ਹੁੰਦਾ ਉਹ ਰੱਖਣ ਦੇ।
ਧਰਨ ਦਾ ਦੋਨੇ ਚੀਜ਼ਾਂ ਦੇ?
ਹਾਂਜੀ ਹਾਂ, ਲਾਉਣ ਤੇ ਰੱਖਣ ਦਾ। ਹਾਂਜੀ ਹਾਂ,
ਠੀਕ ਆ।
ਤੇ ਇਹ ਫਿਰ ਫਾਰਮ ਟਰੈਕ ਦਾ ਕੀ ਕੰਮ ਕਰਿਆ?
ਇਹਦਾ ਤਾਂ ਕਲੱਚ ਕਲੁੱਚ ਹੈ ਜੀ।
ਕਲੱਚ ਆ। ਤੇ ਹੁਣ ਸਟਾਰਟ ਕਰਕੇ ਦੇਖਿਆ ਕਿ ਕਰੇ ਕਰਨੀ ਆ ਹੁਣ?
ਇਹ ਪਹਿਲਾਂ ਇੱਕ ਵਾਰ ਤਾਂ ਦੇਖ ਲਿਆ, ਹੁਣ ਦੋ ਤਿੰਨ ਦਿਨ ਹੋ ਗਏ, ਹੁਣ ਕਰ ਲੈਨੇ ਆ ਜੀ ਅੱਜ।
ਦਿਖਾ ਸੈਲਫ ਮਾਰ ਕੇ ਕੀ ਆਵਾਜ਼ ਬੂਜ।
ਲਓ ਜੀ।
ਆਵਾਜ਼ ਆਹ ਤਾਂ ਨਹੀਂ ਕੱਸਿਆ ਹਜੇ ਲਾਇਸੈਂਸਰ?
ਨਹੀਂ, ਇਹ ਨਹੀਂ ਕਸਿਆ ਜੀ, ਉਹ ਇੱਕ ਦੇ ਨਟ ਟੁੱਟੇ ਹੋਏ ਤੇ ਉਹ ਬੈਂਡੀ ਰੱਖੀ ਹੈ ਜੀ। ਰੇਸ ਕਰੀ, ਰੇਸ ਰੇਸ ਕਰੀ ਰੇਸ।
ਜਿਵੇਂ ਹੁਣ ਆਪਾਂ ਇੰਜਨ ਸਟਾਰਟ ਕਰਿਆ ਸੀਗਾ, ਆਵਾਜ਼ ਵੀ ਬਹੁਤ ਵਧੀਆ ਬਣੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਵੇਂ ਆਪਾਂ ਮੀਟਰ ਦੇਖਿਆ ਸੀਗਾ ਵੀ ਸਾਢੇ ਕੁ ਤਿੰਨ ਤੇ ਇਹਦਾ ਪ੍ਰੈਸ਼ਰ ਰਿਹਾਗਾ,
ਹਾਂਜੀ ਹਾਂ, ਬੰਦ ਰੇਸ ਤੇ ਸਾਢੇ ਤਿੰਨ ਤੇ ਹੈ।
ਸਾਢੇ ਤਿੰਨ। ਜਦੋਂ ਆਪਾਂ ਇਹਨੂੰ ਜਾਣੀ ਪੰਦਰਾਂ ਸੋਲਾਂ ਸੌ ਚੱਕਰ ਤੇ ਚਲਾਵਾਂਗੇ,
ਹਾਂਜੀ ਹਾਂ, ਉੱਥੇ ਹੀ ਸਵਾ ਚਾਰ ਸਾਢੇ ਚਾਰ ਤੇ ਰਹਿਣਾ ਜੀ ਉਹ।
ਸਵਾ ਚਾਰ ਸਾਢੇ ਚਾਰ।
ਹਾਂਜੀ ਹਾਂ, ਕਿਉਂਕਿ ਇਹ ਕੋਈ ਕਸਰ ਤਾਂ ਛੱਡੀ ਨਹੀਂ ਵੀ ਗਰਮ ਹੋ ਕੇ ਪ੍ਰੈਸ਼ਰ ਘਟਾਊਗਾ, ਉਹ ਕੰਮ ਤਾਂ ਹੈ ਨਹੀਂ।
ਠੀਕ ਆ, ਕਿ ਸਾਰਾ ਕੁਝ ਜਿਵੇਂ ਨਵਾਂ ਪੈ ਗਿਆ ਜਿਹੜਾ ਕੁਛ।
ਹਾਂਜੀ ਹਾਂ
ਠੀਕ ਹੈ। ਇਹ ਪ੍ਰੈਸ਼ਰ ਮੰਨ ਲਾ ਵੀ ਜਦੋਂ ਥੱਲਿਓਂ ਡਾਊਨ ਹੋਵੇ ਫਿਰ ਘਟਾਉਂਦਾ ਗਾ।
ਹਾਂ, ਜਦੋਂ ਕਰੈਂਕ ਤੋਂ ਡਾਊਨ ਹੋਵੇ ਜੀ।
ਠੀਕ ਆ,
ਵਧਾਉਣ ਨੂੰ ਵਧਾ ਸਕਦੇ ਆਪਾਂ ਵਿੱਚ ਆਪਣੀ ਜਿਹੜੀ ਉਹ ਹਿੰਦ ਸੀ ਉਹਦਾ ਬਹੁਤ ਜ਼ਿਆਦਾ ਪ੍ਰੈਸ਼ਰ ਸੀ।
ਠੀਕ ਆ,
ਉਹਦਾ ਮੇਨ ਕਾਰਨ ਇਹ ਹੁੰਦਾ ਜਿਹੜਾ ਆਪਣਾ ਮਗਲੈਲ ਫਿਲਟਰ ਹੈ, ਬਲਾਕ ਦੇ ਉੱਤੇ ਗੋਲ ਰਿੰਗ ਹੁੰਦਾ, ਉਹ ਫਿਰ ਰਿੰਗ ਪਾਟਣ ਲੱਗ ਜਾਂਦੀ ਹੈ।
ਠੀਕ ਆ। ਜੇ ਆਪ ਵਧਾ ਲਾ।
ਜੇ ਉਹ ਵੀ ਕੁ ਕਈਆਂ ਨਜਾਇਜ਼ ਹੁੰਦਾ ਵੀ ਕੰਪਨੀ ਵੱਲੋਂ, ਜੇ ਆਪ ਵੀ ਵਧਾ ਲਈਏ ਤਾਂ ਵੀ ਪਾਟਣ ਲੱਗ ਜੂ ਉਹ।
ਠੀਕ ਆ,
ਉਹ ਹੁਣ ਜਿਹਨੂੰ ਪਤਾ ਵੀ ਹਾਂ ਵੀ ਰਿੰਗ ਲੀਕ ਹੋ ਗਿਆ, ਤੇਲ ਨਿਕਲਦਾ, ਉਹਨੇ ਤਾਂ ਬਦਲ ਲੈਣਾ।
ਫਿਰ ਵੀ ਪੜ।
ਹੁਣ ਜਿਹਨੂੰ ਨਹੀਂ ਕੋਈ ਦਾ ਪਤਾ, ਉਹਨੇ ਫਿਰ ਐ ਨਹੀਂ ਪਤਾ ਸਾਰਾ ਤੇਲ ਨਿਕਲ ਜਾਊ ਉਹਨੂੰ, ਫਿਰ ਨੁਕਸਾਨ ਹੀ ਹੁੰਦਾ ਜੀ।
ਠੀਕ ਆ, ਠੀਕ ਆ। ਚਲੋ, ਸਾਡੀ ਵੀਡੀਓ 'ਚ ਜਾਣਕਾਰੀ ਦਿੱਤੀ ਇੰਜਣ ਬਾਰੇ, ਨੰਨੂ ਨੇ ਆਪ ਇੰਜਣ ਦਾ ਕੰਮ ਕੀਤਾ। ਧੰਨਵਾਦ ਨੰਨੂ ਤੇਰਾ ਭਰਾ ਸਮਾਂ ਦੇਣ ਲਈ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਤੁਹਾਡਾ ਜੀ। ਲੋਕ।
ਠੀਕ ਆ ਭਰਾ, ਓਕੇ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ। ਧੰਨਵਾਦ ਸਾਰਿਆਂ ਦਾ।